ਸਾਡੀਆਂ ਜ਼ਮੀਨਾਂ, ਇਹ ਅਜੇ ਟਿੱਬੀ ਜਿੱਥੇ ਅਸੀਂ ਖੜੇ ਆ, ਇਹ ਸਾਡੇ ਇਲਾਕੇ ਦੀ ਸਭ ਤੋਂ ਉੱਚੀ ਟਿੱਬੀ ਆ ਜਿਹੜੀ ਡੁੱਬੀ ਪਈ। ਬਾਕੀ ਤੇ ਸਾਰੇ ਪਾਣੀ ਪਾਣੀ ਆ, ਬਾਕੀ ਤੇ ਸਾਰੇ ਪਾਣੀ ਪਾਣੀ ਆ। ਆ ਵੇਖੋ, ਸਿਰਫ ਜੇ ਦਿਸਦੇ ਪਏ ਆ ਉੱਤੋਂ ਚਾਰ ਚਾਰ ਪੰਜ ਪੰਜ ਇੰਚ ਸਿਰਫ ਪੱਤੇ ਦਿਸਦੇ ਪਏ ਆ, ਵੀ ਹਿਸਾਬ ਲਾਓ ਵੀ ਇਹ ਸਭ ਤੋਂ ਉੱਚੀ ਟਿੱਬੀ ਤੇ ਅਸੀਂ ਖੜੇ ਆ, ਜਿਹੜੀ ਸਭ ਤੋਂ ਉੱਚੀ ਸਾਡੀ ਜ਼ਮੀਨ ਆ। ਤੇ ਹੁਣ ਅੱਜ ਸੈਂਟਰ ਗਵਰਨਮੈਂਟ ਨੂੰ ਚਾਹੀਦਾ ਵੀ ਜਿਹੜੇ ਸਾਡੇ ਕਿਸਾਨ ਵੀਰ ਆ, ਘਾਟਾ ਤੇ ਆ ਬਹੁਤ ਵੱਡਾ, ਕਿਉਂਕਿ ਜਦੋਂ ਇਸ ਤਰ੍ਹਾਂ ਪਾਣੀ ਜ਼ਿਆਦਾ ਆਉਂਦਾ, ਕਿਤੇ ਉਹ ਜ਼ਮੀਨ ਪੁੱਟੀ ਜਾਂਦੀ ਆ, ਟੋਏ ਪੈ ਜਾਂਦੇ ਆ ਪੰਜ ਪੰਜ ਸੱਤ ਸੱਤ ਫੁੱਟ, ਕਿਤੇ ਰੇਤ ਪਾ ਜਾਂਦਾ ਕੋਈ ਦੋ ਦੋ ਚਾਰ ਚਾਰ ਫੁੱਟ, ਪੰਜ ਪੰਜ ਫੁੱਟ। ਤੇ ਇਹ ਪਰਾਰ ਪਾਣੀ ਆਇਆ ਸੀ, ਇੱਕ ਸਾਲ ਵਿੱਚੋਂ ਬਸ ਬਚਾ ਹੋਇਆ ਵਾ ਪਿਛਲਾ ਸਾਲ ਦੋ ਹਜ਼ਾਰ ਚੌਵੀ ਵਾਲਾ, ਉਦੋਂ ਪਾਣੀ ਨੇ ਆਇਆ। ਦੋ ਹਜ਼ਾਰ ਤੇਈ ਚ ਇੰਨਾ ਪਾਣੀ ਆਇਆ ਸੀ, ਜ਼ਮੀਨਾਂ ਦਸ ਦਸ ਫੁੱਟ ਪੁੱਟ ਗਿਆ ਦਰਿਆ, ਕਿਤੇ ਪੰਜ ਪੰਜ ਸੱਤ ਸੱਤ ਫੁੱਟ ਰੇਤ ਚੜਾ ਗਿਆ। ਸਾਲ ਇੱਕ ਲੰਘ ਗਿਆ ਸਾਡੇ ਇਹਨਾਂ ਭਰਾਵਾਂ ਨੂੰ ਜ਼ਮੀਨਾਂ ਪੱਧਰ ਕਰਦਿਆਂ। ਤੇ ਹੁਣ ਜੇ ਜ਼ਮੀਨਾਂ ਪੱਧਰ ਕੀਤੀਆਂ ਸੀ ਐਰਕਾਂ ਝੋਨੇ ਦੀ ਫਸਲ ਮਾੜੀ ਮੋੜ ਚੰਗੀ ਹੋਈ, ਤੇ ਐਰਕਾਂ ਫੇਰ ਪਾਣੀ ਹੋ ਗਿਆ। ਇਹਦੇ 'ਚ ਕਸੂਰ ਨਹੀਂ ਕਿਸੇ ਦਾ, ਕਿਉਂਕਿ ਕੁਦਰਤ ਆ, ਕੁਦਰਤੀ ਜਦੋਂ ਬਾਰਿਸ਼ ਹੁੰਦੀ ਆ ਤੇ ਬੰਨਾਂ ਦੇ ਵਿੱਚ ਪਾਣੀ ਚੱਲਣਾ ਚੱਲਣਾ। ਪਰ ਜਦੋਂ ਦੁੱਖ ਇਸ ਗੱਲ ਦਾ ਆਉਂਦਾ, ਜਦੋਂ ਔੜ ਲੱਗਦੀ ਆ, ਜਦੋਂ ਝੋਨੇ ਲੱਗਣੇ ਹੁੰਦੇ ਆ, ਜਦੋਂ ਫਸਲ ਨੂੰ ਅਸੀਂ ਪਾਣੀ ਦੇਣਾ ਹੁੰਦਾ, ਉਦੋਂ ਦੂਜੀਆਂ ਸਟੇਟਾਂ ਵਾਲੇ ਆ ਜਾਂਦੇ ਆ ਵੀ ਸਾਨੂੰ ਪਾਣੀ ਦੇ ਦਿਓ, ਸਾਨੂੰ Punjab ਵਾਲੇ ਪਾਣੀ ਨਹੀਂ ਦਿੰਦੇ। ਜੋ ਉਹਨਾਂ ਦਾ ਤੈਅ ਹੋਇਆ ਉਹ ਤੇ ਪਾਣੀ ਮਿਲਦਾ ਮਿਲਦਾ, ਪਰ ਜਦੋਂ ਧੱਕੇ ਨਾਲ ਲੈ ਕੇ ਜਾਂਦੇ ਆ, ਉਦੋਂ ਕਿਸਾਨਾਂ ਦਾ, ਪੰਜਾਬੀਆਂ ਦਾ, ਸਾਰਿਆਂ ਦਾ ਹੱਕ ਖੋਇਆ ਜਾਂਦਾ। ਅੱਜ ਚਾਹੀਦਾ ਹਰਿਆਣੇ ਵਾਲਿਆਂ ਨੂੰ ਭਾਵੇਂ ਆਪਦੇ ਫੰਡਾਂ ਚੋਂ, ਕਿਉਂਕਿ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਬੜੇ ਸਿੰਸੀਅਰ ਨੇ, ਉਦੋਂ ਬਿਆਨ ਦਿੰਦੇ ਸੀ ਵੀ ਜੇ Punjab ਕੋ ਪਾਣੀ ਮੁੱਕ ਗਿਆ, ਅਸੀਂ ਭਾਵੇਂ ਬੋਰ ਕਰੀਏ, ਬੋਰ ਕਰਕੇ ਪਾਣੀ ਦੇਵਾਂਗੇ Punjab ਨੂੰ। ਅੱਜ ਹੜ੍ਹ ਆ ਗਏ ਆ, ਮੈਂ ਤੇ ਕਹਿੰਦਾ ਨਾਇਬ ਸਿੰਘ ਸੈਣੀ ਜੀ ਤੁਸੀਂ ਬੋਰ ਕਰਕੇ ਪਾਣੀ ਨਾ ਦਿਓ ਜੇ। ਅੱਜ ਇੱਕ ਲੱਖ ਰੁਪਈਆ ਪ੍ਰਤੀ ਏਕੜ ਨੁਕਸਾਨ ਜਿਹੜਾ ਝੋਨੇ ਦਾ ਹੋ ਗਿਆ, ਅੱਜ ਉਹ ਮੁਆਵਜ਼ਾ ਸਾਨੂੰ ਭਾਵੇਂ ਆਪ ਦੇ ਦਿਓ ਹਰਿਆਣੇ ਵਾਲੇ, ਭਾਵੇਂ ਸਾਨੂੰ ਸੈਂਟਰ ਤੋਂ ਦਵਾ ਦਿਓ। ਆ ਜਿਹੜਾ ਹੁਣ ਲਗਭਗ ਜਿਹੜਾ ਕੱਲੇ ਪੱਟੀ ਹਲਕੇ ਦਾ ਪੂਰੇ ਇੱਕ ਸੌ ਸਤਾਰਾਂ ਹਲਕਿਆਂ ਚੋਂ ਹੋਈ ਭਲਾ। ਅੱਛਾ, ਉਹ ਅੱਗੇ ਆ। ਆ ਉਹ ਨਾ ਵਿੱਚੋਂ ਜੇ ਕੋਈ ਹੁੰਦੀ ਆ ਲੀਗਲ ਮਨਜ਼ੂਰ, ਉਹ ਵਿੱਚੋਂ ਪੁੱਟਣ ਦਿਆ ਕਰੋ। ਉਹ ਵਿੱਚੋਂ ਨੀਵਾਂ ਹੋਵੇ ਤੇ ਇੱਥੇ ਪਾਣੀ ਨਾ ਆਵੇ। ਉਹ ਵਿੱਚੋਂ ਨੀਵਾਂ ਹੋਇਆ ਹੁੰਦਾ, ਇੱਥੇ ਪਾਣੀ ਨਹੀਂ ਹੋਣਾ। ਉਹ ਆਪੇ ਦਰਿਆ ਨੇ ਵਹਾਅ ਬਣਾ ਕੇ ਲੈ ਜਾਣਾ ਸੀ ਤੇ ਉਹ ਪੁੱਟਣ ਨਹੀਂ ਦਿੱਤੀ, ਉਹਦਾ ਕਰਕੇ ਹੁਣ ਨੁਕਸਾਨ ਹੁੰਦਿਆ, ਪਾਣੀ ਆ ਗਿਆ, ਆਪਣੇ ਝੋਨੇ ਸਾਰੇ ਇਧਰੋਂ ਖਰਾਬ ਹੋ ਗਏ। ਉਹ ਲਗਭਗ ਦੋ ਕਿਲੋਮੀਟਰ ਦੂਰ ਸੀ। ਹਾਂ, ਲਗਭਗ ਉਹ ਜਿਹੜੀ ਖੱਡ ਸੀ ਲੀਗਲ ਮਨਜ਼ੂਰ ਹੋਈ ਦੋ ਕਿਲੋਮੀਟਰ ਦੂਰ ਸੀ, ਤੇ ਦੋ ਕਿਲੋਮੀਟਰ ਉਹ ਪੁੱਟਿਆਂ ਦਾ ਥਾਂ, ਇੱਧਰ ਨੂੰ ਪਾਣੀ ਨਹੀਂ ਹੋਣਾ, ਵਿੱਚ ਵਿੱਚ ਹੀ ਤੁਰਿਆ ਜਾਣਾ। ਫਿਰ ਉਹ ਫਿਰ ਦਰਿਆ ਨੂੰ ਬਖਸ਼ ਹੁੰਦੀ ਆ, ਉਹ ਜਿੱਥੋਂ ਨੀਵਾਂ ਹੋਵੇ ਉੱਥੋਂ ਆਪੇ ਹੀ ਆਪਦਾ ਰਾਹ ਬਣਾਈ ਜਾਂਦਾ। ਹਾਂਜੀ, ਬਾਕੀ ਚਲੋ ਅਸੀਂ ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਭਰਾ ਜੇ, ਪਰਿਵਾਰ ਹੋ ਸਾਡੇ। ਇਹ ਤੁਹਾਡੀ ਫਸਲ ਨਹੀਂ, ਇਹ ਸਾਡੀ ਫਸਲ। ਸਾਨੂੰ ਆਪ ਨੂੰ ਦੁੱਖ ਹੁੰਦਾ ਵੀ ਯਾਰ ਪੁੱਤਾਂ ਵਾਂਗੂ ਫਸਲ ਪਾਲੀ ਆ, ਜਦੋਂ ਇਸ ਤਰ੍ਹਾਂ ਪਾਣੀ ਆ ਜਾਂਦਾ, ਪਰ ਉਹ ਬੇਵਸੀ ਹੋ ਜਾਂਦੀ ਹੈ ਨਾ। ਹੁਣ ਗਾਂਹ ਇੰਨੀ ਕੋਸ਼ਿਸ਼ ਕਰਿਓ ਮੇਰੇ ਭਰਾ, ਜਦੋਂ ਕਿਤੇ ਦੂਰ ਜਿੱਥੇ ਆਪਾਂ ਨੂੰ ਪਤਾ ਰੇਤ ਆ, ਉੱਥੇ ਖੱਡ ਪੁੱਟੀ ਜਾਵੇ, ਪੁੱਟੇ ਜਾਵੇ, ਆਪੇ ਪਾਣੀ ਵਿੱਚ ਵਿੱਚ ਤੁਰਿਆ ਜਾਊ।
ਹੁਣ ਮੈਨੂੰ ਮੈਂ ਤੇ ਆਪ ਕਈ ਵਾਰ ਸੋਚਦਾ ਨਾ ਵੀ ਯਾਰ ਧੰਨ ਆ ਇਹ ਸਾਡੇ ਭਰਾ, ਵੀ ਇੱਕ ਸਾਲ ਮਸਾਂ ਫਸਲ ਆਪਣੀ ਹੁੰਦੀ ਆ, ਦੂਜੇ ਸਾਲ ਪਾਣੀ ਆ ਜਾਂਦਾ। ਪਰਾਰ ਆਇਆ ਨਾ ਪਾਣੀ, ਪਰਾਰ ਇੰਨਾ ਨੁਕਸਾਨ ਹੋਇਆ।
ਮੌਕਾ ਨਹੀਂ ਭਾਜੀ ਮਿਲਦਾ। ਤੇਈ ਦੇ ਵਿੱਚ ਨੁਕਸਾਨ ਹੋਇਆ ਤੇ ਚੌਵੀ ਪੈਲੀਆਂ ਤੋਂ ਲੰਘ ਗਿਆ, ਪੈਲੀਆਂ ਅਜੇ ਤੱਕ ਨਹੀਂ ਬਣੀਆਂ, ਪਾਣੀ ਫੇਰ ਆ ਗਿਆ।
ਹਾਂ ਹਾਂ ਵੀ ਚੌਵੀ ਚ ਮਸਾਂ ਤੇਲ ਤੂਲ ਬਾਲ ਕੇ ਪੈਲੀਆਂ ਬਣੀਆਂ ਤੇ ਪੱਚੀ ਚ ਪਾਣੀ ਆ ਗਿਆ।
ਟਾਈਮ ਤਾਂ ਕੋਈ ਲੰਘੇ ਨਹੀਂ। ਹਾਂ,
ਬਾਕੀ ਮੈਂ ਨਾ ਅਫਸਰਾਂ ਨੂੰ ਸਾਰਿਆਂ ਨੂੰ ਸੱਦਿਆ, ਕੋਸ਼ਿਸ਼ ਉਹ ਆ ਵੀ ਗਾਂਹ ਖੋਲ ਜਾਣ ਗੇਟ ਗੂਟ ਤੇ ਪਾਣੀ ਲੈ ਜੇ। ਹਾਂ ਵੀ ਪਾਣੀ ਲੈ ਜੇ ਤੇ ਚਲੋ ਝੋਨੇ ਅਜੇ ਜਿਹੜੇ ਜ਼ਿਆਦੇ ਡੁੱਬ ਗਏ ਉਹ ਤੇ ਹੋ ਗਏ ਖਰਾਬ ਆ, ਬਚ ਬੁੱਝ ਜਾਣ ਜਿਹੜੇ ਨਾਲ ਨੇ।
ਬਾਕੀ ਭਾਜੀ ਦਾ ਕੋਈ ਪੱਕਾ ਹੀ ਹੱਲ ਵੇਖੋ, ਜਿਹੜਾ ਬਾ- ਮੰਨ ਲਾ ਵਿੱਚ ਦੀ ਕੋਈ ਪੱਕੀ ਖਲਾਈ ਹੋਵੇ, ਜਿਹੜਾ ਪੱਕਾ ਪਾਣੀ ਗਾਂਹ ਤੁਰਿਆ ਜਾਵੇ।
ਹੱਲ ਤੇ ਇਹੋ ਹੋਣਾ ਭਾਜੀ, ਜਿਵੇਂ ਇੱਥੋਂ ਦੋ ਕਿਲੋਮੀਟਰ ਦੂਰ ਜਿੱਥੇ ਦਰਿਆ ਵਗਦਾ, ਉੱਥੋਂ ਪੁੱਟੀ ਜਾਵੇ, ਖੱਡਾਂ ਪਾਸ ਹੋ ਜਾਣ, ਉੱਥੋਂ ਪੁੱਟੀ ਜਾਵੇ ਤੇ ਦਰਿਆ ਆਪੇ ਵਿੱਚ ਵਿੱਚ ਵਗ ਜੇ।
ਹਾਂ ਹਾਂ,
ਇਹੋ ਹੀ ਹੋਣਾ ਹੱਲ।
ਉਹ ਜਦੋਂ ਪੁੱਟੀ ਨਹੀਂ ਜਾਂਦੀ, ਉਹ ਫਿਰ ਦਰਿਆ ਐ ਨੂੰ ਮਾਰ ਕਰਨੀ ਸ਼ੁਰੂ ਕਰ ਦਿੰਦਾ।
ਅਟਿਆ ਪਿਆ ਰੇਤ ਨਾਲ ਕੇ ਤੇ ਇਹਦਾ ਅਟਿਆ ਮਾਰ
ਹਾਂ ਬਿਲਕੁਲ। ਹਾਂ
ਉਹ ਜਿਹੜੇ ਇਤਨਾ ਕਰਾ ਦੇ ਸਰ ਵੀ ਜਿਹੜਾ ਮੰਨ ਲਓ ਇੱਕ ਵੱਡੋਂ ਹੀ ਕੰਮ ਚੱਲ ਪੈਣਾ, ਜਦੋਂ ਉਹ ਚੱਲਦਾ ਤਾਂ ਕਈ ਬੰਦੇ ਵੀ ਇਤਰਾਜ਼ ਕਰਦੇ, ਦੂਜੇ
ਇੱਕ ਸਾਈਡ ਤੋਂ ਲੱਗ ਸਾਨੂੰ ਪਤਾ ਵੀ ਇੱਕ ਸਾਈਡ ਤੋਂ ਕੰਮ ਚੱਲ ਪਿਆ ਵਾ, ਚਲੋ ਗਾਂਹ
ਨਹੀਂ, ਉਹ
ਬੰਦੇ ਜਿਹਦੇ ਜਿਹਦੇ
ਕੰਮ ਚੱਲੀ ਜਾਵੇ।
ਏਦਾਂ ਏਦਾਂ ਹੁੰਦਾ ਨਾ ਛੋਟੇ ਵੀਰ, ਜੇ ਤੇ ਆਪਣਾ ਬੰਨ ਤੋਂ ਕਿਲੋਮੀਟਰ ਦੇ ਲਾਗੇ ਬੰਨੇ ਪਟਾਈ ਹੁੰਦੀ ਫੇਰ ਆਪਾਂ ਰੋਕੀਏ ਵੀ ਯਾਰ ਇਹ ਤੇ ਬੰਨ ਨੂੰ ਮਾਰ ਕਰੂ।
ਵਿੱਚ ਆਣ ਵੱਜਦੇ ਆ ਤੇ ਫਿਰ ਉਹ ਹਾਂਜੀ ਉਹੀ ਗੱਲ ਕਰਦਾ।
ਜੇ ਕਿਲੋਮੀਟਰ ਤੋਂ ਪਰਾਂ ਨੂੰ ਹੁੰਦੀ ਆ, ਉਹਦੇ ਵਿੱਚ ਵਿੱਚ ਨੀਵਾਂ ਹੋ ਜੇ ਤੂੰ ਆਪੇ ਪਿੱਛੋਂ ਆਪੇ ਹੋ ਜੂ। ਇਹ ਨਹੀਂ ਨਾ ਆਪਾਂ ਕਹਿ ਸਕਦੇ ਵੀ ਇੱਕ ਵੱਡਿਓਂ ਵੀ ਇੱਕ ਵੱਡਿਓਂ ਤੇ ਇੱਕ ਇੱਕ ਵੱਡਿਓਂ ਤੇ ਪਿੱਛੇ ਹੋ ਸਕਦਾ ਪਾਣੀ ਖਲੋਤਾ ਹੋਵੇ।
ਨਹੀਂ, ਫਾਟਕ ਵੈਸੇ ਟਿਕਾਣੇ ਲੱਗੀ ਸੀ ਉਹ।
ਆਪਾਂ ਨੂੰ ਤੇ ਮਤਲਬ ਆ ਵੀ ਨੀਵਾਂ ਹੋ ਜੇ, ਵਿੱਚੋਂ ਪਾਣੀ ਵਿੱਚ ਵਿੱਚ ਤੁਰਿਆ ਜਾਵੇ। ਆ ਹੁਣ ਜਿਹੜਾ ਇੱਧਰ ਚੜਿਆ ਚੜਨਾ ਹੀ ਨਹੀਂ।
ਨਹੀਂ, ਉਹ ਕੰਮ ਤਾਂ ਵੈਸੇ ਟਿਕਾਣੇ ਲੱਗਾ ਸੀ, ਸਹੀ ਲੱਗਾ ਸੀ, ਫਾਟਕ ਸਹੀ ਲੱਗਾ ਨਹੀਂ ਸੀ।
ਬਿਲਕੁਲ, ਉਹ ਤੇ ਹਿਸਾਬ ਨਾਲ ਖਲਾਈ ਹੋਣੀ ਸੀ, ਉਹ ਖਲਾਈ ਹੋ ਜਾਂਦੀ, ਨਾਲੇ ਆਪਣਾ ਨੁਕਸਾਨ ਨਹੀਂ ਹੋਣਾ, ਨਾਲੇ ਕੋਈ ਸਰਕਾਰ ਨੂੰ ਚਾਰ ਪੈਸੇ ਆ ਜਾਂਦੇ ਨਾ ਪੱਠੇ ਮਿਲ ਜਾਣ।
ਉਹ ਤੇ ਬਹੁਤ ਟਿਕਾਣੇ।
ਘਰਾਂ ਦੇ ਪੱਠੇ
ਆਪੀ ਪੱਠੇ ਦੇ ਵਿੱਚ ਆ ਗਏ ਆ ਤੇ ਭਾਵੇਂ ਜਿਵੇਂ ਮਰਜ਼ੀ ਕਰੀਏ, ਆਹੂ ਕੇ ਤੇ ਪੱਠਿਆਂ ਦਾ ਇੰਤਜ਼ਾਮ ਕਰੀਏ, ਕਿਉਂਕਿ ਪੱਠੇ ਦੇ ਵਿੱਚ ਆ ਗਏ ਜੇ ਕੋਈ ਬਚੇ ਵੀ ਆ ਤੇ ਉਹ ਲਿਆਂਦੇ ਹੀ ਨਹੀਂ ਜਾਣੇ।
ਤੁਹਾਡਾ ਏਰੀਆ ਹੈ ਜੀ, ਸਭ ਕੁਝ ਵਿੱਚ ਹੀ, ਸਭ ਕੁਝ।
ਆ ਝੋਨਾ ਉਹ ਮਾਰਿਆ ਗਿਆ, ਤੂੜੀ ਤੇ ਤੂੜੀ ਡੁੱਬ ਗਈ ਆ ਸਾਰੀ, ਨੁਕਸਾਨ ਹੋ ਗਿਆ।
ਤੂੜੀ ਤੰਦ ਪੱਠੇ ਵਿੱਚ ਝੋਨੇ ਮਾਰੇ ਗਏ, ਨੁਕਸਾਨ ਤੇ ਜੀ ਬਹੁਤ ਜ਼ਿਆਦਾ।
ਆਪਾਂ ਜਿੰਨੇ ਜੋਗੇ ਤੁਹਾਡੀ ਮਦਦ ਕਰਾਂਗੇ, ਤੁਸੀਂ ਮੇਰੇ ਭਰਾ ਜੇ, ਇਹ ਨਹੀਂ ਵੀ ਆਪਾਂ ਇਕੱਲਾ ਉਤਰਾ ਆਏ ਆ।
ਇਹ ਡਬਲ ਨੁਕਸਾਨ ਹੋਇਆ ਜਿਹੜਾ ਮੰਨ ਲਓ ਵਿੱਚ ਕੋਈ ਬਚਿਆ ਵੀ ਹੈ ਨਾ, ਉਹ ਸਰ ਮੰਨ ਲਓ ਮਜਬੂਰੀ ਕਾਰਨ ਵੀ ਆਣ ਵੀ ਜੈਂਪਰ ਕੱਟਣੇ ਪੈਂਦੇ ਆ ਬਿਜਲੀ ਮਹਿਕਮੇ ਨੂੰ, ਉਹਦੇ ਵਿੱਚ ਕੋਈ ਬਚਿਆ ਵੀ ਆ ਤੇ ਉਹ
ਬਿਲਕੁਲ। ਹੂੰ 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 ਆ ਵੀ ਜਿਹੜੇ ਉੱਚੇ ਥਾਂ ਉਹ ਸੁੱਕ ਜਾਣੇ ਆ, ਜਿਹੜੇ ਉੱਚੇ ਥਾਂ ਉਹ ਸੁੱਕ ਜਾਣੇ ਆ।
ਸੋਕਿਆ ਮਰ ਜੂਗਾ।
ਬਾਕੀ ਮੈਂ ਤੁਹਾਡੇ ਨਾਲ ਆ, ਤੁਸੀਂ ਮੇਰੇ ਭਰਾ ਜੇ, ਮੈਂ ਇੱਥੇ ਹੀ ਆ, ਜਿੰਨੀ ਵੀ ਹੋ ਸਕੂਗੀ ਨਾ ਜਿਹੜੇ ਵੀ ਤਰੀਕੇ ਮੈਂ ਤੁਹਾਡੀ ਮਦਦ ਕਰੂੰਗਾ। ਆਪਾਂ ਪਿੱਛੇ ਨਹੀਂ ਹਟਦੇ, ਮੈਨੂੰ ਪਤਾ ਵਾ ਤੁਸੀਂ ਤਗੜੇ ਜੇ ਜਿਹੜਾ ਇੰਨਾ ਨੁਕਸਾਨ ਝੱਲ ਲੈਂਦੇ ਜੇ। ਅਜੇ ਪਿਛਲੇ ਸਾਲ ਤੁਹਾਂ ਪੈਲੀਆਂ ਪੱਧਰ ਕੀਤੀਆਂ, ਪਰਾਰ ਪਾਣੀ ਆਇਆ, ਉਹ ਉਹ ਨੁਕਸਾਨ ਝੱਲਿਆ, ਸਾਲ ਤੇ ਹਿਸਾਬ ਨਾਲ ਫਸਲ ਨਹੀਂ ਹੋਈ ਵੀ ਝੋਨੇ ਰੀ ਝੋਨਾ ਮਾਰਿਆ ਗਿਆ, ਕਣਕ ਰੀ ਆਪਾਂ ਪੈਲੀਆਂ ਪੱਧਰ ਕਰਦੇ ਰਹੇ, ਆ ਸਾਲ ਪੈਲੀਆਂ ਪੱਧਰ ਕਰਨ ਤੇ ਲੰਘ ਗਿਆ ਤੇ ਆ ਹੁਣ ਝੋਨਾ ਚੰਗਾ ਹੋਇਆ ਤੇ ਹੁਣ ਫੇਰ ਪਾਣੀ ਆ ਗਿਆ। ਮੈਂ ਅੱਗੋਂ ਹੋਵਾਂ ਜਿੱਥੇ ਉਹ ਬੰਨ ਸਿਮਦਾ ਪਿਆ ਤੇ ਮੈਂ ਕੋਈ ਨਹੀਂ ਫੇਰ ਆਉਣਾ ਤੁਹਾਡੇ ਕੋਲ, ਤੇ ਬਾਕੀ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਆ, ਜਿੰਨੇ ਜੋਗੇ ਆਪਾਂ ਤੁਹਾਡੀ ਮਦਦ ਕਰਾਂਗੇ।
ਹਾਂਜੀ,
ਇਹ ਗੱਲ ਦੀ ਡੰਗਰ ਡੁੰਗਰ ਅਜੇ ਅੰਦਰ ਹੀ ਨੇ ਇੱਥੇ ਪਾਣੀ, ਕਿਉਂਕਿ ਇੱਥੇ ਸੰਗਮ ਹੁੰਦਾ ਆ ਕੇ, ਜਿੱਧਰੋਂ ਮਰਜ਼ੀ ਭਾਵੇਂ ਹਿਮਾਚਲ ਚ ਪਵੇ ਤੇ ਭਾਵੇਂ ਇੱਧਰ ਚੜ੍ਹਦੇ ਪਾਸੇ ਪਵੇ ਮੀਂਹ, ਜਿੱਧਰ ਵੀ ਪਵੇ ਇੱਥੇ ਸਾਡੇ ਤੇ ਪਾਣੀ ਆਉਣਾ ਹੀ ਆਉਣਾ।
ਨਹੀਂ ਕੁਛ ਕੱਢੇਗਾ ਬਾਹਰ।
ਇੱਕ ਤਾਂ ਸਾਡੀ ਬੇਨਤੀ ਹੋਰ ਆ ਵੀ ਜਦੋਂ ਮੰਨ ਲਓ ਜੇ ਕੋਈ ਵੰਡ ਕੋਈ ਚਾਰ ਆਉਂਦਾ ਆ, ਕੋਸ਼ਿਸ਼ ਕਰਿਓ ਕਿ ਸਾਡੇ ਤੇ ਪਿੰਡ 'ਚ ਪਹੁੰਚ, ਕਿਉਂਕਿ ਜਦੋਂ ਤੱਕ ਘਬਰਾ ਜਾਣਾ ਪੈਂਦਾ ਜਾਂ ਹਰੀਕੇ ਜਾਂਦੇ ਆ, ਸਾਡੇ ਉੱਥੇ ਲਾਈਨ ਲੱਗੀ ਰਹਿੰਦੀ, ਉਹ ਪਰੇ ਉਹ ਦੂਜੇ ਹੀ ਚੁੱਕ ਕੇ ਲੈ ਜਾਂਦੇ ਆ।
ਨਹੀਂ, ਉਹ ਤੁਹਾਡੇ ਕੋਸ਼ਿਸ਼ ਇਹੋ ਹੋਊ ਜਿਨ੍ਹਾਂ ਦੇ ਅਸੀਂ ਅਸੀਂ ਇੱਥੇ ਹੀ ਇੱਥੇ ਜੇ ਕੋਈ ਜਾਊ ਇੱਥੇ
ਹੁਣ ਪਿਛਲੀ ਵਾਰ ਮੈਂ ਕਿਹਾ ਬਹੁਤ ਸਾਰੇ ਘਰ ਜਿਹੜੇ ਰਹਿ ਗਏ ਸੀ।
ਬਾਕੀ ਭਾਜੀ ਇੱਕ ਗੱਲ ਹੋਰ ਵੀ ਹੈਗੀ ਆ।
ਇੱਥੇ ਆਵੇ, ਇੱਕ ਜਿਨ੍ਹਾਂ ਦੇ ਘਰ ਇੱਧਰ ਉਹਨਾਂ ਨੂੰ ਮਿਲੇ, ਇੱਧਰ ਲੈਣ ਨੂੰ ਨਾ ਮਿਲੇ।
ਬਾਕੀ ਭਾਜੀ ਇੱਕ ਗੱਲ ਆ ਵੀ ਜਿਹੜਾ ਮੰਨ ਲਾ ਸਾਡੇ ਪਿੰਡ ਦਾ ਪਿੰਡ ਮੇਨ ਸਰਪੰਚ ਨਾ ਮੇਨ, ਉਹਦੇ ਗੱਲ ਇਹ ਹੋਈ ਵੀ ਜਿਹੜਾ ਜਿਹਦੀ ਫਸਲ ਮਰੀ, ਜਿਹਦਾ ਜਿਹੜਾ ਇੱਧਰ ਨੁਕਸਾਨ ਹੈ ਉਹਨੂੰ ਮਿਲੇ।
ਹੂੰ
ਜਿਹੜਾ ਉਧਰ ਉੱਚੇ
ਹੂੰ
ਕਈ ਘਰ ਇੱਧਰ ਵੀ ਹੈਗੇ ਆ, ਪਰ ਜ਼ਮੀਨ ਉਹਨਾਂ ਦੀ ਇੱਧਰ ਆ।
ਥਾਂ ਬਹਿ ਕੇ ਲੈ ਕੇ ਤੇ ਬਾਅਦ ਲੁੱਡੀਆਂ ਮਾਰਦੇ ਇਕੱਠੇ ਕਰਕੇ, ਉਹ ਕੰਮ ਨਹੀਂ ਹੋਣਾ ਚਾਹੀਦਾ।
ਉਹ ਚਲੋ ਮੰਨ ਲਓ ਸਰਪੰਚ ਸਾਹਿਬ ਆ, ਕਿਸੇ ਦਾ ਵੀ ਅਸੀਂ ਦੱਸ ਸਕਦੇ ਵੀ ਉਹਨਾਂ ਦੀ ਜ਼ਮੀਨ ਆ।
ਨਹੀਂ ਚਲੋ ਜਿਹਦੇ ਕੋਈ ਇੱਧਰ ਜ਼ਮੀਨ ਹੈਗੀ ਉਹ ਆਪਦਾ ਸਾਰ ਸਕਦਾ ਏ, ਜਿਹਦੀ ਸਾਰੀ ਇੱਧਰ ਆ।
ਹਾਂ ਹਾਂ, ਜਿਹਦੀ ਇੱਧਰ ਜ਼ਮੀਨ ਆ, ਹਾਂ, ਜਿਹਦਾ ਨੁਕਸਾਨ ਆ, ਜਿੱਧਰ ਉਹਦਾ ਮਾੜਾ ਮੋਟਾ ਚੱਲਦਾ ਉਹਨੂੰ ਰਹਿਣ ਦੋ, ਕੋਈ ਚੱਕਰ ਨਹੀਂਗਾ।
ਹਾਂ ਬਿਲਕੁਲ ਬਿਲਕੁਲ ਜੀ, ਜਿਹਦਾ ਸਾਰਾ ਇੱਧਰ ਆ ਉਹਨੂੰ ਮਿਲੇ, ਉਹਦੀ ਮਦਦ ਹੋਵੇ।
ਜਿਹਦਾ ਮਾੜਾ ਮੋਟਾ ਸਰਕਲ ਚੱਲਦਾ ਉਹਨੂੰ ਰਹਿਣ ਦੋ। ਹਾਂ ਹਾਂ ਹਾਂ।
ਜਿਹਦੇ ਕੋਈ ਇੱਧਰ ਵੀ ਹੈਗੀ ਆ। ਚਲੋ ਸੁੱਟੋ ਸੁੱਟੋ, ਚਲੋ ਸੁੱਟੋ, ਪਾਓ ਹੱਥ, ਪਾਓ ਹੱਥ, ਪਾਓ, ਖਿੱਚੋ ਖਿੱਚੋ ਖਿੱਚੋ, ਸੁੱਟ ਦੋ ਸੁੱਟ ਦੋ।
ਚਲੋ ਜਾਨੋ ਜਾ ਕੇ ਪਾਰ ਪਲੱਤ ਮਾਰ।
ਆ ਬੱਲੇ ਮੁੰਡਿਓ, ਹੋਰ ਠੀਕ ਠਾਕ ਜੀ? ਹੋਰ ਜੀ, ਹੋਰ ਪੁੱਤ, ਹੋਰ ਛੋਟੇ ਵੀਰ ਸੇਵਾ ਕਰੀ ਜਾਂਦੇ? ਹਾਂਜੀ ਹਾਂਜੀ, ਨਹੀਂ ਹੋ ਜਾਊਗਾ ਬਚਾ, ਮਹਾਰਾਜ ਕਿਰਪਾ ਕਰੂ।
ਇਹ ਭਤੀਜੇ ਜੀ ਆਪਣੇ ਸਾਰੇ ਹੀ।
ਚਲੋ ਵਧੀਆ ਗੱਲ ਆ, ਸੇਵਾ ਕਰਨੀ ਚਾਹੀਦੀ ਹੈ, ਚੰਗੀ ਗੱਲ ਹੈ। ਹੋਰ ਜੀ ਵੀਰ ਜੀ, ਹੋਰ ਵੀਰ ਜੀ, ਹੋਰ ਠੀਕ ਠਾਕ ਜੀ? ਹੋਰ ਛੋਟੇ ਵੀਰ, ਸਤਿ ਸ਼੍ਰੀ ਅਕਾਲ ਭਾਜੀ। ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ ਭਲਵਾਨ ਜੀ।
ਹਾਂਜੀ ਹਾਂਜੀ।
ਹੋਰ ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਹਾਂ, ਮੰਤਰੀ ਸਾਹਿਬ ਆਏ ਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।
ਮਿਹਨਤ ਕੀਤੀ ਤਾਂ ਹੀ ਬਚ ਗਿਆ, ਮਿਹਨਤ ਕੀਤੀ ਤਾਂ ਹੀ ਬਚਾਅ ਹੋ ਗਿਆ। ਹੂੰ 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 ਹੂੰ
ਆਹ ਵੇਖੋ ਜੀ, ਉੱਥੋਂ ਤੇ ਬਿਲਕੁਲ ਹੀ ਉਹ ਢਿੱਗ ਡਿੱਗੀ ਪੂਰੀ ਤੇ ਆਹ ਜਿੱਥੇ ਮੁੰਡੇ ਖਲੋਤੇ।
ਹੂੰ ਪਰ ਉਦਾਂ ਨਹੀਂ ਨਹੀਂ ਪਰ ਜੇ ਉਦਾਂ ਉੱਥੋਂ ਖੱਡ ਲੱਗੀ ਹੁੰਦੀ, ਪਰਲਾ ਬੰਨਾ ਨੀਵਾਂ ਹੁੰਦਾ ਤੇ ਆ ਬਚਾਅ ਹੋ ਜਾਣਾ ਸੀ।
ਘੁੰਮ ਘੁੰਮ ਥੱਲੇ ਉਹਨੂੰ। ਬਹੁਤ ਵਧੀਆ ਸੀ, ਇਹ ਵਧੀਆ ਸੀ ਤੇ
ਹੁਣ ਗਾਂ ਜੇ ਕੋਈ ਲੱਗੇ ਨਾ ਲੀਗਲ ਖੱਡ, ਤਗੜੇ ਹੋ ਕੇ ਪਟਾ ਲਓ। ਜੇ ਉਹ ਪੁੱਟਿਆ ਜਾਊ ਵਿੱਚੋਂ ਦਰਿਆ,
ਪਾਣੀ ਆਪਣੇ ਆਪ ਉਧਰ ਜਾਊਗਾ।
ਉਹ ਸਾਰਾ ਪੁੱਟਿਆ ਜਾਵੇ ਆਪੇ।
ਜੇ ਇੱਥੋਂ ਦੋ ਕਿਲੋਮੀਟਰ ਦੂਰ ਪੁੱਟਿਆ ਜਾਵੇ
ਬਿਲਕੁਲ ਹਾਂਜੀ।
ਇਹ ਆਹੋ, ਇਹਦੇ ਨਾਲ ਦੀ ਤੇ ਰੀਸ ਹੀ ਨਹੀਂ ਐ ਨੂੰ ਪਾਣੀ ਦਾ,
ਤੇ ਸਾਡਾ ਨੁਕਸਾਨ ਕੀ ਆ? ਆ
ਆਹ ਪਾਣੀ ਆਉਣਾ ਨਹੀਂ ਜੀ,
ਇਹ ਸਿਰਫ ਢਾਹ ਲਾਉਣ ਡਿਆ ਇਹਨੂੰ, ਬਸ ਗੱਲ ਆ ਵਾ।
ਹੁਣ ਜਿਹੜਾ ਪਾਣੀ ਆਇਆ ਉਹਦਾ ਬਸ ਇਹ ਇਹਦੇ ਬਰਾਬਰ ਹੀ ਚੱਲਣੀ ਸੀ ਖੱਡ ਉੱਥੇ।
ਬਿਲਕੁਲ ਜੀ, ਇਹ ਪਾਣੀ
ਹਾਂ
ਤੇਈ ਚ ਵੀ ਜਦੋਂ ਪਾਣੀ ਆਇਆ ਸੀ ਨਾ,
ਕੋਈ ਜ਼ਿਆਦਾ ਨਹੀਂਗਾ, ਢਾਹ ਜ਼ਿਆਦੀ ਆ।
ਹੂੰ
ਉਦੋਂ ਵੀ ਨੁਕਸਾਨ ਸੀ।
ਉਹ ਪਾਣੀ ਸਿੱਧਾ ਹੋ ਜੂ।
ਹੁਣ ਆ ਜਿਹੜਾ ਨਾ ਇਹ ਬੇਰੀ ਕਿੱਕਰ ਤੋਂ ਲੈ ਕੇ ਇੱਥੋਂ ਤੱਕ ਜਿਹੜਾ ਪੱਕਾ ਮਰੜਾ ਵੱਜ ਜਾਵੇ ਨਾ,
ਹੂੰ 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 ਹੂੰ
ਇੱਥੇ ਇੱਥੇ
ਫਿਰ ਪੱਕਾ
ਨਹੀਂ
ਮਜ਼ਬੂਤੀ ਦੀ ਲੋੜ ਹੈ।
ਲਾਈਫ ਟਾਈਮ ਸੋਲੂਸ਼ਨ ਆ ਇਹਦਾ।
ਮਰੜਾ ਬਣਾ ਦਾਂਗੇ, ਕੋਈ ਗੱਲ ਨਹੀਂ, ਕਰਾ ਦਾਂਗੇ ਪਾਸ, ਮਰੜਾ ਤੇ ਬਣਾ ਦਾਂਗੇ।
ਹਾਂ, ਮੜ ਲਾਈਫ ਟਾਈਮ ਫਿਰ ਫਿਰ ਮੁਸ਼ਕਲ ਨਹੀਂ ਹੋਊਗੀ।
ਪਰ ਜਿਹੜੀ ਇੱਥੋਂ ਦੋ ਕਿਲੋਮੀਟਰ ਦੂਰ ਉੱਚੀ ਟਿੱਬੀ ਆ ਉਹ ਪੁੱਟੀ ਜਾਵੇ।
ਉਹ ਤਾਂ ਸਹੀ ਗੱਲ ਹੈ,
ਆ ਹੁਣ ਸਾਹਮਣੇ ਪਹਾੜ ਬਣੇ ਪਏ ਆ, ਉਹ ਪਾਣੀ ਆਉਣ ਨੂੰ ਚੱਲੇ, ਇੱਧਰ ਪਾਣੀ ਆਵੇ ਨਾ।
ਆਵੇ ਨਾ
ਬਿਲਕੁਲ ਸਹੀ ਗੱਲ ਹੈ।
ਹਾਂ, ਉਹਦੇ ਹਿਸਾਬ ਨਾਲ
ਉੱਥੋਂ ਮੰਤਰੀ ਸਾਹਿਬ ਹੱਟ ਲਾ ਕੇ ਪਾਣੀ ਸਾਰਾ ਐ ਡਿੱਗਦਾ, ਜੇ ਉਹ ਸਿੱਧੀ ਹੋ ਜੇ ਤੇ ਫਿਰ ਆਪੇ ਪਾਣੀ
ਹੂੰ ਉਹ ਸਿੱਧਾ ਪੁੱਟਿਆ ਜਾਵੇ ਤੇ ਆਪੇ ਪਾਣੀ ਆਉਣ ਨਿਕਲ ਜੇ।
ਸਿੱਧਾ ਪਾਣੀ
ਹਾਂਜੀ, ਪਾਣੀ ਆਪੇ ਉਧਰ। ਹੋਰ ਜੀ ਐਕਸੀਅਨ ਸਾਹਿਬ? ਹਾਂ ਜੀ, ਐਕਸੀਅਨ ਸਾਹਿਬ, ਇੱਥੇ ਨਾ ਆਪਾਂ ਇੱਕ ਆ ਮਰੜਾ ਪਾਸ ਕਰਾਉਣਾ ਜੇ, ਇੱਥੋਂ ਸਿੱਧਾ ਐ ਮਰੜਾ ਬਣ ਜੇ ਤੇ ਪਰਾਂ ਪਰਾਂ ਪਾਣੀ ਨਿਕਲ ਜੇ।
ਠੀਕ ਆ, ਪਰ ਹੋ ਜਾਏਗਾ।
ਹਾਂ, ਸਪਾਰ ਬਣ ਜੇ।
ਆਹ ਮੌਕੇ ਤੇ ਵੀ ਜਿਹੜੀ ਆ ਨਾ ਬਿਲਕੁਲ।
ਹਾਂ
ਲਾਲ ਪੱਥਰ ਲੱਗ ਜੇ, ਕੰਧ ਲੱਗ।
ਠੇਕੇਦਾਰ ਨੂੰ ਕਹਿਤਾ ਇੱਥੇ ਰਿਵਟਮੈਂਟ ਲਵਾ ਦੇਣੀ ਇੱਥੋਂ ਤੋੜ ਤੱਕ।
ਠੀਕ ਹੈ। ਇੱਕ ਜਿਹੜੀ ਆ ਮਾਈਨਿੰਗ ਹੋ ਜੇ ਨਾ ਉਹਦੇ ਵਿੱਚੋਂ, ਤੇ ਉਹ ਆਪੇ ਪਾਣੀ ਆਉਣ ਨੂੰ ਤੁਰਿਆ ਜਾਊ।
ਉਹ ਹੋਣੇ ਹੋਣ ਦਿੰਦੇ ਆ ਤੇ ਉਹ ਕਿਤੇ ਕਿੱਥੇ ਚੱਲਣ ਦਿੰਦੇ ਆ?
ਹੋਣੇ ਸਾਰੇ ਆਖਣ ਦੇ ਵੀ ਹੋਣੀ ਚਾਹੀਦੀ ਸੀ।
ਕਿੰਨੀ ਕੋਸ਼ਿਸ਼ ਕਰਕੇ ਵੇਖ ਲਈ ਆ, ਪ੍ਰਧਾਨ ਦੀ ਸਾਡੀ ਨਹੀਂ ਚੱਲਣ ਦਿੰਦੇ।
ਹੂੰ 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 ਬਿਲਕੁਲ
ਜੇ ਉਹ ਹੁੰਦੀ ਤੇ ਵਧੀਆ ਸੀ, ਇੱਥੇ ਉਹ ਪਾਣੀ ਸਾਰਾ ਉਹ ਨਿਕਲ ਜਾਣਾ ਸੀ।
ਹੁਣ ਮੌਕੇ ਤੇ ਮੰਤਰੀ ਸਾਹਿਬ ਇਹਨਾਂ ਨੂੰ ਦਿਓ ਹੁਕਮ ਵੀ ਜਿਹੜਾ ਬਿਲਕੁਲ ਆਪਾਂ ਰੋਕੀਏ ਬੰਨ ਨੂੰ, ਕਿਉਂਕਿ ਮਾੜਾ ਜਿਹਾ ਵੀ ਪਾਣੀ ਦਾ ਫਲੋ ਵੱਧਦਾ ਤੇ ਬੰਨ ਖੁਰਦਾ ਥੱਲੇ।
ਬਿਲਕੁਲ ਬਿਲਕੁਲ।
ਇੱਕ ਮੈਂ ਇੱਥੇ ਇੱਕ ਦੋ ਪੱਥਰ ਦੀਆਂ ਗੰਡੀਆਂ
ਸਵੇਰੇ ਅੱਧੇ ਘੰਟੇ ਦਾ ਕੰਮ ਰਹਿ ਗਿਆ।
ਇੱਕ ਨਾ ਆਪਾਂ ਤੋੜਿਆਂ ਤਾੜਿਆਂ ਦਾ ਇੰਤਜ਼ਾਮ ਕਰੀਏ।
ਲੈਣ।
ਹਾਂ
ਚਲੋ ਸੰਗਤ ਵੀ ਲੱਗੀ ਆ, ਆਪਾਂ ਤੋੜੇ ਭਰ ਭੁਰ ਕੇ ਤੇ ਨਾਲ ਨਰੇਗਾ ਦੀ ਲੇਬਰ ਲਾ ਲਈਏ।
ਹੈਗਾ ਸਰ, ਜੰਬੋ ਬੈਗ ਵੀ ਹੈਗੇ ਸੀ, ਵੱਡੇ ਬੈਗ ਮੰਗਾਏ ਆ, ਉਹੀ ਭਰਨ ਡੇ ਆ ਨਾਲ ਜੇਸੀਬੀ ਦੇ ਨਾਲ।
ਇਹ ਸਾਰੇ ਆਪਾਂ ਮੰਗਾਏ ਆ?
ਇਹ ਆਪਾਂ ਜੰਬੋ ਬੈਗ ਸਾਡੇ ਆ, ਮਹਿਕਮੇ ਦੇ ਆ।
ਚਲੋ ਤੇ ਨਾਲ ਤੋੜੇ ਵੀ ਮੰਗਾਓ।
ਹਾਂਜੀ, ਤੋੜੇ ਹੈਗੇ ਸਰ, ਪਿੱਛੇ ਬੂਹ ਭਰੇ ਦੇ ਸਾਰੇ, ਉਹ ਲੈਣ ਡੇ ਟਰਾਲੀਆਂ ਭਰ ਭਰ ਕੇ।
ਠੀਕ ਹੈ, ਪਰ ਪਰ ਟਰਾਲੀਆਂ ਇੱਥੇ ਲਾਈ
ਹਾਂ,
ਇਹ
ਜਾਈਏ।
ਠੀਕ ਹੈ, ਠੀਕ ਹੈ।
ਆ ਬਾਬਿਆਂ ਲਿਆਂਦੇ।
ਸੰਗਤ ਵੀ ਨਾਲ ਆ, ਸਾਰੇ ਬਾਬਿਆਂ ਦੀ ਸੇਵਾ ਨਾਲ ਆ।
ਨਹੀਂ, ਸਾਡੇ ਆ ਬੂਹ, ਬੂਹ ਪਿੰਡ ਚ ਅਸੀਂ ਭਰੇ ਦੇ ਆ ਸਰ, ਮਹਿਕਮੇ ਨੇ।
ਨਹੀਂ ਨਹੀਂ, ਅੱਜ ਵੱਡੇ ਆ ਜੰਬੋ ਬੈਗ ਆ।
ਉਹ ਸਾਡੇ ਆ, ਮਹਿਕਮੇ ਲਿਆਂਦੇ ਆ, ਮੈਂ ਆਪ ਆਰਡਰ ਦਿੱਤੇ ਤਾਂ ਉੱਥੋਂ ਲਿਆਏ ਆ, ਨੋਇਡਾ ਤੋਂ ਲਿਆਂਦੇ ਆ।
ਇਹ ਬਾਬਾ ਜੀ ਦੇ ਨਹੀਂਗੇ।
ਬਸ ਠੀਕ ਆ, ਵਧੀਆ ਗੱਲ ਆ।
ਹਾਂ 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 ਇਹਨੇ ਰੋਕਣਾ, ਵੱਡੇ
ਬੈਗਾਂ ਨੇ ਰੋਕਣਾ, ਉਦਾਂ ਨਹੀਂ ਰੋਕ ਆਉਂਦਿਆ,
ਹੂੰ
ਬੈਗ ਆ। ਕੋਈ ਨਹੀਂ, ਕਰ ਦਾਂਗੇ ਸੋਟ,
ਉਦਾਂ ਡਾਇਰੈਕਟ ਮਿੱਟੀ ਰੁੱਖ ਸੁੱਟੀ
ਆ ਇੱਕ ਇੱਕ
ਹੋ ਜਾਏਗਾ ਸਰ।
ਜਾਂਦੇ, ਉਹ ਲੈ ਜਾਂਦਾ ਵਾ।
ਇੱਕ ਨਰੇਗਾ ਦੀ ਲੇਬਰ ਸਵੇਰ ਤੋਂ ਲਾ ਲਓ, ਆਪਾਂ ਸਾਰੇ ਲਾਉਣੀ ਪੈਣੀ ਆ ਨਾਲ।
ਠੀਕ ਆ ਸਰ, ਹੋ ਜਾਏਗਾ,
ਚਲੋ ਸੰਗਤ ਵੀ ਲੱਗੀ ਆ, ਨਾਲ ਨਰੇਗਾ ਦੀ ਲੇਬਰ ਹੋਊ ਤੇ ਸੌਖਾ ਜੂਗਾ ਕੰਮ।
ਕੋਈ ਗੱਲ ਨਹੀਂ, ਕਰਾ ਲੈਂਦੇ ਆ, ਕਰ ਦਿੰਦੇ ਸਰ, ਕੋਈ ਗੱਲ
ਆਹ ਅੱਗੇ ਬਚਾ ਆ ਕਿ ਅੱਗੇ ਵੀ?
ਅੱਗੇ ਵੀ ਹੈਗਾ ਥੋੜਾ ਜਿਹਾ।
ਠੀਕ।
ਚਲੋ ਆਹ ਟਰੈਕਟਰ ਨਿਕਲਦਾ ਫਿਰ ਅੱਗੇ ਵੀ ਹੋ ਚੱਲੀਏ।
ਜ਼ਿਆਦਾ ਨੁਕਸਾਨ ਆਉਂਦਾ, ਜ਼ਿਆਦਾ ਪੁਆਇੰਟ ਇਹੋ ਹੀ।
ਕਢਾ ਕਢਾ ਹੋਰ ਵੀਰ ਜੀ।
ਮੈਕਸਿਮਮ ਪੁਆਇੰਟ ਹੈ ਇਹੀ ਇਹੀ ਹੈਗਾ ਖਤਰੇ ਵਾਲਾ।
ਹਾਂ ਹਾਂ ਹਾਂ, ਇਹ ਅੱਗੇ ਵੀ ਇੱਥੋਂ ਹੀ ਟੁੱਟਾ ਸੀ,
ਅੱਗੇ ਨਹੀਂ ਨਹੀਂ ਉਹ ਪਿੱਛੋਂ
ਨਹੀਂ ਨਹੀਂ, ਉਹ ਪਿੱਛੋਂ ਆਏ।
ਉਹ ਜਿੱਥੇ ਲੱਗ ਗਿਆ ਪੱਥਰ ਲੱਗ ਗਿਆ।
ਟੁੱਟਾ ਸੀ। ਜੇ ਹੁਣ ਇੱਥੋਂ ਟੁੱਟਦਾ ਨਾ ਤੇ ਨੁਕਸਾਨ ਪਿਛਲੀ ਵਾਰ ਨਾਲੋਂ ਦਸ ਗੁਣਾ ਜ਼ਿਆਦਾ ਵਾ।
ਹਾਂ
ਕਿਉਂਕਿ ਇਹ ਦਸ ਫੁੱਟ ਪੰਦਰਾਂ ਨੀਵਾਂ ਥਾਂ ਜੀ
ਹੂੰ ਹੂੰ ਹੂੰ
ਹਾਂ, ਇਹ ਕਿਉਂਕਿ ਇੱਧਰ ਨਿਮਾਣ ਬਹੁਤ ਜ਼ਿਆਦੀ ਆ,
ਉਹ ਥਾਂ ਉੱਚਾ ਸੀ ਉੱਥੇ।
ਹੂੰ।
ਉਹ
ਹੋਰ ਭਾਜੀ?
ਪਰ ਜਿਹੜਾ ਜਿਹੜਾ ਸਵਾਦ ਉੱਥੇ ਲੱਗ ਗਿਆ ਨਾ,
ਥਾਂ ਉੱਚਾ ਹੈ। ਹਾਂ,
ਹੂੰ
ਕਿਤੇ ਉਸ ਤਰਜ਼ ਤੇ ਇੱਥੇ ਲੱਗ ਜੇ ਤੇ
ਨਹੀਂ, ਲਵਾ ਦਾਂਗੇ ਲਵਾ ਦਾਂਗੇ ਲਵਾ ਦਾਂਗੇ।
ਫੇਰ ਕਿਉਂਕਿ ਇਹ ਤੋਂ ਗਾਂਹ ਜਾ ਕੇ ਬੰਨ ਪਰੇ ਹੋ ਜਾਂਦਾ, ਦਰਿਆ ਪਰੇ ਨੂੰ, ਬੰਨ ਸੇਫ ਅਗਲੇ ਪਾਸੇ।
ਹੂੰ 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 ਹੂੰ
ਮੰਤਰੀ ਸਾਹਿਬ ਜਿਹੜੀ ਸਿੱਧੀ ਸੱਟ ਵੱਜਣ ਦੀ ਨਾ, ਇਹ ਬਗਲੇ ਵਾਲਿਆਂ ਨੂੰ
ਮਨ ਦੀ ਜਿਆਦੀ ਲਈ ਆਉਂਦੀ ਇਹਨੂੰ, ਜੇ ਮਾਲ ਲੱਗੀ ਹੁੰਦੀ ਨਾ,
ਹੂੰ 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 ਹੂੰ
ਪਾਣੀ ਉਹਦੇ ਨਾਲੋਂ ਮੰਤਰੀ ਸਾਹਿਬ ਬਹੁਤ ਘੱਟ ਹੈ ਜੇ ਜਦੋਂ ਉਦੋਂ ਆਇਆ, ਪਰ ਸਿਰਫ ਇੱਕ
ਸੱਟ ਲੱਗੀ ਹੁੰਦੀ ਫੇਰ ਨਹੀਂ। ਹਾਂ,
ਉਹ ਤਾਂ ਬਹੁਤ ਜ਼ਿਆਦਾ ਹੈ।
ਹੈ ਵੀ ਢਾਹ ਲੱਗਣ ਦਾ ਕਰਕੇ ਥੋੜਾ ਨੁਕਸਾਨ ਹੋ ਗਿਆ।
ਹੂੰ
ਢਾਹ ਸਿੱਧੀ ਜਿਵੇਂ ਉਹ ਖਾਲੀ ਰੁੜ ਜਾਂਦੀ ਨਾ।
ਇੱਕ ਉਰੇ ਆ ਬੇ ਗਰਮੀ ਬੜੀ ਹੁੰਦੀ ਹੈ, ਗਰਮੀਆਂ ਜੀ ਲਈ ਅੱਬ ਪੈਂਦਾ।
ਉਹਨੇ ਗਰਮੀ ਤੇ ਕਿਤੇ ਕਿੰਨੀ ਗਿਆ, ਚਲੋ ਮਹਾਰਾਜ ਬਚਾ ਰੱਖੇ। ਇਹ ਸਮਾਂ ਹੀ ਇਹੋ ਜਿਹਾ ਹੁੰਦਾ, ਦਿਨ ਹੀ ਇਹੋ ਜਿਹੇ ਆ। ਆਹੋ ਆ ਜਾਓ।
ਪਾਣੀ ਅੱਗੇ ਕਰਦਾ ਜੋ।
ਆ ਗਈ ਆ ਤੇ ਇਹ ਵੇਖੋ ਜਿਹੜੀ ਤਰਾਸਦੀ ਆ ਨਾ, ਇਹਦੇ ਲਈ ਮੈਂ ਕਿਸੇ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦਾ, ਕਿਉਂਕਿ ਕੁਦਰਤ ਆ, ਮੀਂਹ ਪੈਣੇ ਹੀ ਪੈਣੇ ਆ। ਬੰਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਪਾਣੀ ਚੱਲਦਾ ਰਹਿਣਾ। ਮੈਂ ਤੇ ਇਹ ਬੇਨਤੀ ਕਰੂੰਗਾ ਸੈਂਟਰ ਗਵਰਨਮੈਂਟ ਨੂੰ ਤੇ ਹਰਿਆਣਾ ਗਵਰਨਮੈਂਟ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੂੰ, ਬੜੇ ਸਿੰਸੀਅਰ ਨੇ, ਸਿਆਣੇ ਨੇ। ਜਦੋਂ ਪਾਣੀ ਦੀ ਕਿੱਲਤ ਹੁੰਦੀ ਆ, ਔੜ ਲੱਗਦੀ ਆ, ਉਦੋਂ ਹਰਿਆਣਾ ਸਾਡੇ ਤੋਂ ਪਾਣੀ ਮੰਗਦਾ ਵੀ ਸਾਨੂੰ ਪਾਣੀ ਦੇ ਦਿਓ। ਉਦੋਂ ਸਾਨੂੰ ਇੱਥੇ ਲੋੜ ਹੁੰਦੀ ਆ। ਉਦੋਂ ਨਾਇਬ ਸਿੰਘ ਸੈਣੀ ਜੀ ਕਹਿੰਦੇ ਸੀ ਵੀ ਸਾਨੂੰ ਪਾਣੀ ਵੱਧ ਦੇ ਦਿਓ, ਜੇ Punjab ਨੂੰ ਲੋੜ ਹੋ ਅਸੀਂ ਬੋਰ ਕਰਕੇ ਹਰਿਆਣੇ 'ਚ ਤੇ ਪਾਣੀ Punjab ਨੂੰ ਘੱਲ ਦਾਂਗੇ। ਉਹ ਸੈਣੀ ਸਾਹਿਬ, ਸਾਨੂੰ ਪਾਣੀ ਦੀ ਨਹੀਂ ਲੋੜ, ਬੋਰਾਂ ਦੀ ਨਹੀਂ ਲੋੜ, ਅੱਜ ਸਾਨੂੰ ਲੋੜ ਜੇ ਅੱਜ ਸਾਡੇ Punjab ਦਾ ਕਿਸਾਨ ਡੁੱਬਿਆ ਪਿਆ ਜੇ, ਹਿਮਾਚਲ 'ਚ ਮੀਂਹ ਪਿਆ ਤੇ ਪਾਣੀ ਸਾਰਾ ਸਾਡੇ ਇੱਥੇ ਆ ਗਿਆ ਵਾ Punjab ਦੇ ਵਿੱਚ। ਆ ਸਾਡਾ ਪੱਟੀ ਹਲਕਾ ਆ, ਹਰੀਕੇ ਆ ਕੇ ਸੰਗਮ ਹੁੰਦਾ ਸਤਲੁਜ ਤੇ ਬਿਆਸ ਦਰਿਆ ਦਾ। ਮੀਂਹ ਪਵੇ ਪਿੱਛੇ ਹਿਮਾਚਲ 'ਚ ਜਾਂ ਕਿਤੇ ਵੀ ਪਵੇ, ਭਾਵੇਂ ਆਵੇ ਸਤਲੁਜ 'ਚ ਪਾਣੀ ਤੇ ਭਾਵੇਂ ਆਵੇ ਬਿਆਸ 'ਚ, ਸਾਡੇ ਆ ਸਾਡੇ ਪੱਟੀ ਹਲਕੇ ਇਕੱਲੇ ਦੀ ਮੈਂ ਗੱਲ ਕਰਦੇ ਆ, ਉਹ ਤੇ ਪੂਰੇ Punjab 'ਚ ਲੱਖਾਂ ਏਕੜ ਡੁੱਬ ਜਾਂਦਾ। ਬਾਰਾਂ ਹਜ਼ਾਰ ਦੇ ਲਗਭਗ ਰਕਬਾ ਹੈ, ਬਾਰਾਂ ਹਜ਼ਾਰ ਏਕੜ ਦੇ ਲਗਭਗ ਝੋਨਾ, ਬਾਸਮਤੀ, ਪੱਠੇ, ਲੋਕਾਂ ਦੇ ਘਰ, ਉਹ ਸਾਰਾ ਕੁਝ ਤਹਿਸ ਨਹਿਸ ਹੋ ਗਿਆ, ਡੁੱਬ ਗਿਆ, ਬਰਬਾਦ ਹੋ ਗਿਆ। ਅੱਜ ਚੌਥਾ ਦਿਨ ਪਾਣੀ ਚੱਲਦੇ ਨੂੰ।
ਹੁਣ ਚਾਰ ਦਿਨ ਹੋ ਗਏ ਪਾਣੀ ਚੱਲਣ ਦੇ ਆ, ਝੋਨਾ ਤੇ ਸਾਰਾ ਗਲ ਗਿਆ, ਪੱਠੇ ਵੀ ਬਰਬਾਦ ਹੋ ਗਏ ਆ। ਲੋਕਾਂ ਪਸ਼ੂ ਵਿਚਾਰਿਆਂ ਨੇ ਆਪਦੇ ਬਾਹਰ ਕੱਢੇ ਆ। ਇੱਥੇ ਹੀ ਇਹਨਾਂ ਦੀਆਂ ਜ਼ਮੀਨਾਂ, ਕਿਸੇ ਕੋ ਤਿੰਨ ਕਿੱਲੇ ਜ਼ਮੀਨ ਆ, ਕਿਸੇ ਕੋ ਚਾਰ ਕਿੱਲੇ ਆ, ਕੋਈ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਕੋ ਕਿੱਲਾ ਕਿੱਲਾ ਹੀ ਆ, ਤੇ ਕਈ ਇਹੋ ਜਿਹੇ ਘਰ ਵੀ ਆ ਜਿਨ੍ਹਾਂ ਕੋ ਘਰ ਜੋਗਾ ਥਾਂ ਜਾਂ ਪੱਠਿਆਂ ਜੋਗਾ ਦੋ ਕਨਾਲਾਂ ਹੀ ਆ। ਉਹ ਸਾਰਾ ਕੁਝ ਖਤਮ ਹੋ ਗਿਆ। ਮੈਂ ਤੇ ਇਹ ਬੇਨਤੀ ਕਰੂੰਗਾ, ਪਾਣੀ ਤੇ ਤੁਸੀਂ ਸਾਡੇ ਤੋਂ ਲੈ ਜਾਂਦੇ ਜੇ ਆ, ਹੁਣ ਸੈਂਟਰ ਨੂੰ, ਮੋਦੀ ਸਾਹਿਬ ਨੂੰ ਬੇਨਤੀ ਕਰੋ ਵੀ ਆ ਕਿਸਾਨਾਂ ਦਾ ਜਿਹੜਾ ਲੱਖ ਲੱਖ ਰੁਪਏ ਦਾ ਝੋਨਾ ਮਾਰਿਆ ਗਿਆ ਨਾ, ਇੱਕ ਲੱਖ ਰੁਪਈਆ ਸੈਂਟਰ ਨੂੰ ਕਹਿ ਕੇ ਸਾਡੇ ਕਿਸਾਨਾਂ ਨੂੰ ਦਵਾਓ, ਇਹਨਾਂ ਦਾ ਵਿਚਾਰਿਆਂ ਦਾ ਕੋਈ ਬਣ ਜੇ। ਪਾਣੀ ਨਾ ਸਾਨੂੰ ਦਿਓ, ਸਾਨੂੰ ਤੁਹਾਡੇ ਬੋਰਾਂ ਦੇ ਪਾਣੀ ਦੀ ਨਹੀਂ ਲੋੜ, ਸਾਨੂੰ ਹੁਣ ਆਹ ਮੁਆਵਜ਼ਾ ਦਵਾ ਦਿਓ। ਕਿਉਂਕਿ ਜੇ ਕੁਦਰਤੀ ਤਰਾਸਦੀ ਸਹਿਣ ਨੂੰ Punjab ਆ, Punjab ਦਾ ਕਿਸਾਨ ਆ, ਤੇ ਫਿਰ ਜਦੋਂ ਤੁਸੀਂ ਪਾਣੀ ਮੰਗਦੇ ਸਾਡਾ ਪਾਣੀ ਖੜਦੇ ਜੇ। ਜਦੋਂ ਕਿਸੇ ਸਟੇਟ ਦੇ ਵਿੱਚ ਕੋਈ ਖਣਿਜ ਪਦਾਰਥ ਨਿਕਲਦਾ, ਕੋਲਾ ਨਿਕਲਦਾ, ਸੋਨਾ ਨਿਕਲਦਾ ਜਾਂ ਪੱਥਰ ਨਿਕਲਦਾ ਕਿਤੇੋਂ, ਉਹ ਸਟੇਟ ਪੈਸੇ ਲੈ ਕੇ ਸਾਨੂੰ ਚੀਜ਼ ਦਿੰਦੀ ਆ। ਜੇ ਕੋਲਾ ਵੀ ਦੂਜੀ ਸਟੇਟ ਤੋਂ ਲਿਆਈਏ ਮੁੱਲ ਮਿਲਦਾ, ਪੱਥਰ ਲਿਆਈਏ ਘਰੇ ਲਾਉਣ ਨੂੰ ਸਾਨੂੰ ਮੁੱਲ ਮਿਲਦਾ। ਤੇ ਜੇ ਸਾਡਾ ਖਣਿਜ ਪਦਾਰਥ ਪਾਣੀ ਤੁਸੀਂ ਖੜਦੇ ਜੇ, ਚਲੋ ਪਾਣੀ ਦੇ ਪੈਸੇ ਨਹੀਂ ਦੇਣੇ, ਆ ਜਿਹੜਾ ਨੁਕਸਾਨ ਹੁੰਦਾ ਇਹਦੇ ਪੈਸੇ ਸੈਂਟਰ ਤੋਂ ਦਵਾ ਦਿਓ। ਅੱਜ ਲੋੜ ਆ ਸਾਡੇ ਕਿਸਾਨ ਨੂੰ, ਅੱਜ ਸਾਨੂੰ ਸੈਂਟਰ ਨੂੰ ਕਹੋ, ਮੋਦੀ ਸਾਹਿਬ ਨੂੰ ਕਹੋ ਵੀ ਸਾਡੀ Punjab ਦੀ ਬਾਂਹ ਫੜਨ, ਸਾਡੇ Punjab ਦੇ ਕਿਸਾਨ ਨੂੰ। ਅੱਜ ਅੱਜ ਉਹਨਾਂ ਦੇ ਘਰ ਦੇ ਵਿੱਚ ਇਸ ਵੇਲੇ ਦੁੱਖ ਦਾ ਸਮਾਂ, ਦੁੱਖ ਦਾ ਹੀ ਹੁੰਦਾ, ਪੁੱਤਾਂ ਵਾਂਗੂ ਫਸਲ ਪਾਲੀ ਹੁੰਦੀ ਆ ਤੇ ਜਦੋਂ ਇਸ ਤਰ੍ਹਾਂ ਪਾਣੀ ਆ ਜੇ ਉਹ ਸਾਰੀ ਤਬਾਹ ਹੋ ਜਾਂਦੀ ਆ। ਇਹ ਤੇ ਮੈਂ ਨਾ ਤਗੜੇ ਨੇ, ਜੁਝਾਰੂ ਨੇ, ਮਾਝੇ ਵਾਲੇ ਦਲੇਰ ਨੇ, ਅਬਦਾਲੀ ਉਹਨਾਂ ਨੂੰ ਇਹ ਡੱਕਦੇ ਰਹੇ। ਉੱਨੀ ਸੌ ਸੰਤਾਲੀ ਵੇਲੇ ਕੁਰਬਾਨੀਆਂ ਮਾਝੇ ਵਾਲਿਆਂ ਦਿੱਤੀਆਂ, ਲਾਹੌਰ ਵਾਲਿਆਂ ਦਿੱਤੀਆਂ, ਤੇ ਅੱਜ ਜੇ ਪਾਣੀ ਆਉਂਦਾ ਉਹਦੀ ਮਾਰ ਵੀ ਸਾਨੂੰ, ਤੇ ਜਦੋਂ ਔੜ ਲੱਗਦੀ ਆ, ਪਾਣੀ ਦੀ ਲੋੜ ਹੁੰਦੀ, ਉਦੋਂ ਪਾਣੀ ਦੀ ਲੋੜ ਹਰਿਆਣੇ ਤੇ ਰਾਜਸਥਾਨ ਨੂੰ। ਅੱਜ ਜੇ ਹੁਣ ਮਾਰ ਵੱਜੀ ਆ ਨਾ, ਦੋ ਹਜ਼ਾਰ ਤੇਈ ਚ ਪਹਿਲਾਂ ਨੁਕਸਾਨ ਹੋਇਆ, ਇਹਨਾਂ ਵਿਚਾਰਿਆਂ ਸਾਲ ਲਾਇਆ, ਪੈਲੀਆਂ ਪੱਧਰ ਕੀਤੀਆਂ, ਆ ਚੌਵੀ ਲੰਘਿਆ ਤੇ ਪੱਚੀ ਚ ਫੇਰ ਪਾਣੀ ਆ ਗਿਆ, ਫੇਰ ਪੈਲੀਆਂ ਉਸੇ ਤਰ੍ਹਾਂ ਪੁੱਟੀਆਂ ਗਈਆਂ, ਨੁਕਸਾਨ ਹੋ ਗਿਆ। ਮੈਂ ਕਹਿੰਦਾ ਇਹ ਬੜੇ ਦਲੇਰ ਨੇ, ਬੜੇ ਯੋਧੇ ਨੇ, ਫਿਰ ਵੀ ਇਹ ਮਾਰਾਂ ਝੱਲ ਜਾਂਦੇ ਆ। ਆ ਕਿਤੇ ਕੋਈ ਨੁੱਕਰ ਮਰ ਜੇ ਨਾ ਝੋਨੇ ਦੀ, ਘੁੰਡੀਆਂ ਚੜ ਜਾਣ ਤੇ ਬੰਦਾ ਆਂਦਾ ਯਾਰਾ ਵੀ ਨੁੱਕਰ ਲਾ ਲੈਂਦੇ ਆ, ਉਹ ਗੁੱਟੀਆਂ ਦੋ ਲੱਗ ਜਾਂਦੀਆਂ, ਹੋਰ ਦੋ ਮਣ ਦਾਣੇ ਨਿਕਲ ਆਉਣੇ। ਤੇ ਜਿਹਦਾ ਰਹਿਣਾ ਹੀ ਕੁਝ ਨਹੀਂ, ਸਾਰਾ ਕੁਝ ਖਤਮ ਹੋ ਜਾਣਾ, ਉਹ ਤੇ ਉਹਦਾ ਦਿਲ ਤੇ ਉਹਦਾ ਪਰਿਵਾਰ ਜਾਣਦਾ ਵੀ ਉਹਦੇ ਤੇ ਕੀ ਭਾਅ ਬੀਤਣ ਡਈ। ਬਾਕੀ ਸਾਡੇ ਪਰਿਵਾਰ ਆ, ਮੈਂ ਸਾਰੇ ਕਿਸਾਨ ਵੀਰਾਂ ਦੇ ਨਾਲ ਆ, ਸਾਡੇ ਪਰਿਵਾਰ ਨੇ, ਭਰਾ ਨੇ। ਮੈਂ ਸਰਕਾਰੀ ਤੌਰ ਤੇ ਵੀ ਤੇ ਜੋ ਆਪਦੇ ਤੋਂ ਪੁੱਜਦਾ ਸਰਦਾ ਹੋਊ, ਜੇ ਪੱਠੇ ਚੋਕਰ ਜੋ ਵੀ ਲੋੜ ਹੋਊ, ਆਪਾਂ ਭਰਾਵਾਂ ਦੀ ਬਾਂਹ ਫੜਾਂਗੇ। ਜਿਨ੍ਹਾਂ ਦੀ ਫਸਲ ਦਾ ਨੁਕਸਾਨ ਹੋਇਆ, ਝੋਨੇ ਦਾ ਨੁਕਸਾਨ ਹੋਇਆ, ਨੁਕਸਾਨ ਤੇ ਵੇਖੋ ਬਹੁਤ ਜ਼ਿਆਦਾ ਹੋਇਆ, ਇੰਨਾ ਨੁਕਸਾਨ ਤੇ ਕੋਈ ਵੀ ਨਹੀਂ ਭਰ ਸਕਦਾ, ਪਰ ਜਿੰਨੇ ਜੋਗੇ ਹੋਏ ਇਹਨਾਂ ਦੀ ਮਦਦ ਕਰਾਂਗੇ। ਸਾਡੇ ਪਰਿਵਾਰ ਨੇ, ਕਿਸੇ ਗੱਲੋਂ ਪਿੱਛੇ ਨਹੀਂ ਹਟਾਂਗੇ ਨਾ। ਧੰਨਵਾਦ ਜੀ। ਹੋਰ ਛੋਟੇ ਵੀਰ, ਹੋਰ ਜੀ ਵੀਰ ਜੀ, ਹੋਰ ਵੀਰ ਜੀ,
ਆਓ ਭਾਜੀ ਵੇਖੋ, ਸਾਰੇ ਪਾਣੀ ਸਾਡੇ ਪਿੰਡ ਦੀ ਪੈਲੀ ਆ ਸਾਰੀ।
ਹੂੰ ਹੋਰ ਛੋਟੇ ਵੀਰ।